ਹੈ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm BARNALA ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੁਸੈਨ ਸਿੰਘ, ਪਿੰਡ ਢਵਾਲੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈ ਗਿਆ। ਤੇ ਮੋਬਾਈਲ ਨੰਬਰ ਵੀਰੇ ਆਪਣਾ?
9878885025।
9878885025।
ਹਾਂਜੀ।
ਵਪਾਰ ਦਾ ਕੰਮ ਆਪਣਾ?
ਵਪਾਰ ਦਾ ਕੰਮ।
ਇੱਕ ਆਪਾਂ ਦਿਖਾਵਾਂਗੇ ਤਾਜੀ ਵਹਿੜ ਤੇ ਇੱਕ ਤਾਜੀ ਪਲੂਣ ਚ ਕੱਟੀ ਸੂਈ ਵੀ ਹਨਾ।
ਹਾਂ, ਪਹਿਲਾਂ।
ਪਹਿਲਾ ਨੰਬਰ ਜਿਹੜੀ ਵਹਿੜ ਸੂਈ ਹੈ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ, ਦੋ ਦੰਦ ਵੱਛੀ ਹੈ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਹੀ ਸੂਈ ਹੈ ਸਵੇਰੇ।
ਜੇਰ ਓਕੇ ਆ?
ਜੇਰ ਓਕੇ, ਜੇਰ ਉਹ ਨਾਲ ਪਈ ਹੈ।
ਠੀਕ ਹੈ, ਜੇਰ ਇਹਦੀ ਆ ਪਈ ਆ ਬੱਠਲ ਦੇ ਵਿੱਚ। ਸੋ ਜੇਰ ਦੇਖ ਸਕਦੇ ਹੋ ਪ੍ਰੋਪਰ ਪਈ ਵੀ ਆ। ਬੱਚਾ ਇਹਨੇ ਦੇਤਾ ਵੱਛਾ ਹਨਾ। ਕਿੰਨਾ ਕੁ ਬੋਲਾ ਚੋਇਆ ਸਵੇਰੇ?
ਸਵੇਰੇ ਕਿਲੋ ਕੁ ਬੋਲਾ ਚੋਇਆ ਬੱਚਾ ਚੰਗਾ, ਆਪਾਂ ਝੂਠ ਨਹੀਂ ਮਾਰਦੇ।
ਐਵੇਂ ਕਹੇ ਬਾਲਟੀ ਭਰਦੀ, ਕੋਈ ਬਾਲਟੀ ਨਹੀਂ ਭਰੀ। ਕਿਲੋ ਚੋਇਆ ਤੇ ਕਿੰਨਾ ਦੁੱਧ ਦੇ ਦੂਗੀ?
ਦੁੱਧ 12 14, 14 ਕਿਲੋ ਵੀ ਦੇ ਸਕਦੇ, 12 ਕਿਲੋ ਵੀ ਦੇ ਸਕਦੇ।
ਠੀਕ ਹੈ ਵੀ ਗੱਲ ਜਾਇਜ਼ ਆ, 12 ਕਿਲੋ ਮੰਨ ਕੇ ਬੰਦਾ ਲੈ ਲੇ।
ਠੰਡੀ ਸੀਲ ਬਰਫ ਵਰਗੀ ਜਮਾ, ਮਰਜ਼ੀ ਚਾਹੇ ਨਿਆਣਾ ਪਾ ਚਾਹੇ ਨਾ ਪਾ ਥੱਲੇ।
ਤੋਰਿਓ ਬਾਹਰ ਨੂੰ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਵਗੈਰਾ ਪੂਰੀਆਂ ਓਕੇ ਆ। ਦੂਜੇ ਥਣਾਂ 'ਚ ਮਾਰਦੇ। ਸੋ ਬੱਚਾ ਮਾੜਾ ਜਿਹਾ ਕੋਲੇ ਕਰਕੇ ਆਪਾਂ ਧਾਰਾਂ ਮਾਰੀਆਂ ਤੇ ਨਿਆਣਾ ਆਪਾਂ ਕੋਈ ਪਾਇਆ ਨਹੀਂ, ਬਸ ਠੀਕ।
ਇੰਨੀ ਬਰਫ
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਵਾਧੂ ਨਿਆਣਾ ਚਾਹੇ ਪਾਉਣਾ ਪਾਈਏ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ ਹਨਾ।
ਜਿਵੇਂ ਮਰਜ਼ੀ ਥੱਲੇ ਲੰਘੀ ਜਾਵੇ।
ਤੇ ਵੀਰੇ ਮੁੱਲ ਇਹਦਾ ਕੀ ਰੱਖਿਆ?
ਇਹ ਮੁੱਲ ਮੰਗਾਉਣ ਨੂੰ ਬਾਈ 60 ਮੰਗਾ ਲਾ, 55 ਮੰਗਾ ਲਾ, 48,000 ਦੀ ਵੱਛੀ ਹੈ।
ਵਿੱਚੋਂ ਛੋੜ ਕਰ ਦਾਂਗੇ।
ਛੋੜ ਕਰ।
ਤੋਰੀਂ ਬਾਹਰ ਨੂੰ। ਸੋ ਵੀਰੋ 48,000 ਦੀ, ਠੰਡੀ ਸੀਲ ਵਾਧੂ, ਉਸ ਗੱਲੋਂ ਬੇਫਿਕਰ ਹੋ ਜਾਓ। ਉਹ ਬੱਚਾ ਸਾਹਮਣੇ ਪਿਆ, ਜੇਰ ਇਹਦੀ ਪਈ ਵੀ ਆ ਤੇ ਨਿਆਣਾ ਵੀ ਬਾਈ ਨੇ ਜਿਵੇਂ ਪਲੂਣ ਹੋਣ ਸੂਈ ਆ, ਕੋਈ ਔਲ ਵਗੈਰਾ ਵਾਲੀ ਕੋਈ ਦਿੱਕਤ ਨਹੀਂ ਹਲੇ। ਇੱਕ ਵਾਰੀ ਚਵਾਈ ਕਰੀ ਆ ਸਵੇਰੇ ਇਹਦੀ ਬਸ। ਸੋ ਸਿੰਗ ਮੂੰਹ ਮੱਥਾ ਦੇਖੋ, ਸਾਹੀਵਾਲ ਵਹਿੜ ਆ ਤੇ ਰਾਜੀ। ਸੋ ਤੋਰਾ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਸਾਫ ਸੁਥਰਾ ਚੰਗਾ ਤੋਰਾ, ਪਲੂਣ ਪਹਿਲਾ ਸੂਆ, 12-13 ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਬਾਕੀ ਲੇਵਾ ਦੇਖੋ, ਬਣੀ ਬੁਣੀ ਬਹੁਤ ਸੋਹਣੀ ਹੈ। ਤੇ ਬਾਕੀ ਦੁੱਧ ਵੀ ਆਪਾਂ ਨੂੰ ਪਤਾ ਵੀ ਸਾਹੀਵਾਲ ਦਾ ਸੰਘਣਾ ਹੁੰਦਾ, ਫੈਟ ਵਾਲਾ ਦੁੱਧ ਪਾਉਣਾ ਇਹਨੇ। ਕੱਦ ਕਾਠ ਵਾਲੇ ਪਾਸੋਂ ਪੂਰੀ ਓਕੇ ਆ ਤੇ ਜਵਾਨੀ ਚ ਵਹਿੜ ਆ ਜਮਾ। ਥਣਾਂ ਦੀ ਵਿੱਥੀ ਦੇਖੋ।
ਦੋ ਦੰਦ ਆ ਮੂੰਹ।
ਮੂੰਹੋਂ ਦੋ ਦੰਦ ਜਮਾ ਓਰੀਜਨਲ। ਬੱਚਾ ਮੇਲ ਕਾਫ ਦੇਤਾ, ਧਾਰਾਂ ਧੂਰਾਂ ਓਕੇ ਆ। ਤੇ ਅੱਗੇ ਵੀਰੇ ਦੇਖੀ ਨੇ ਪਲੂਣ ਕੱਟੀ ਆਪਾਂ, ਇਹਨੂੰ ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਬੱਚਾ ਕੀ ਹੈ, ਕੱਟਾ?
ਕੱਟਾ ਜੀ ਮਗਰ।
ਜੇਰ ਜੂਰ ਓਕੇ ਆ?
ਜਮਾ ਓਕੇ।
ਕਿੰਨਾ ਦੁੱਧ ਆ?
ਦੁੱਧ ਹੁਣ 8 ਕਿਲੋ ਬੌਹਲੀ ਤਿਆਰ।
4 ਕਿਲੋ ਡੰਗ ਦਾ?
ਹਾਂ, 4 ਕਿਲੋ।
ਤੇ ਜਮਾ ਮੰਨ ਕੇ ਚੱਲੋ ਸਾਫ਼ ਕਰਦੇ ਆ ਸਵੇਰੇ ਸ਼ਾਮ?
ਜਮਾ ਸਾਫ਼ ਕਰ।
ਦੇ ਦੂ 10 ਤੋਂ ਬਾਹਰ?
11-12 ਕਿਲੋ ਦੁੱਧ ਦੀ ਚੰਗੇ ਥਾਂ ਖੜ ਗਈ, ਵਧੀਆ ਸੇਵਾ ਥਾਂ ਖੜ ਗਈ।
ਭਾਅ ਇਹਦਾ ਕੀ ਰੱਖਿਆ?
ਇਹ ਭਾਅ 75,000 ਰੁਪਏ ਦਾ।
ਛੋਟ ਛੱਪਾ ਕਰ ਦਾਂਗੇ?
ਹਾਂ ਨਾ ਜੀ।
ਤੋਰੀਂ ਫਿਰ ਬਾਹਰ ਨੂੰ। ਸੋ ਵੀਰੋ 75,000 ਦੇ ਵਿੱਚ ਪਲੂਣ ਝੋਟੀ ਤਾਜੀ ਸੂਈ ਵੀ, ਪਿੱਛੇ ਕੱਟਾ। ਮੰਗਣ ਨੂੰ ਚਾਹੇ 80 ਮੰਗ ਲਈਏ, ਲੱਖ ਮੰਗ ਲਈਏ, ਹਵਾ 'ਚ ਗੰਢਾਂ ਦੇ ਦਾ ਫਾਇਦਾ ਕੋਈ ਨਹੀਂ। 75,000 ਦੇ ਵਿੱਚੋਂ ਮਾਣ ਤਾਣ ਕਰ ਦੂ। ਤੇ ਇਹੋ ਜਿਹੀ ਝੋਟੀ ਚਾਹੇ ਰਾਮਪੁਰਾ ਜਾ ਵੜੋ, ਚਾਹੇ ਫੱਗੂ ਦੀ ਕਿੱਥੇ ਮਰਜ਼ੀ ਜਾ ਵੜੋ, 75 ਕਿਸੇ ਨੇ ਕਹਿਣਾ ਨਹੀਂ, ਮੁੱਲ ਲੱਖ ਰੁਪਈਆ ਹੋਊਗਾ ਜਮਾ। ਇਹ ਚਲੋ ਨੈੱਟ ਤੇ ਆਇਆ ਵੀ ਵੀਰ ਕਹਿੰਦਾ ਵੀ ਖਰਚਾ ਨਹੀਂ ਪੈਂਦਾ ਕੋਈ। ਸੋ ਆਹ ਦੇਖੋ ਥਣ ਲੇਵਾ ਤੇ ਚਵਾਈ ਚੁਈ ਇੱਕ ਨੰਬਰ ਆ।
ਚਾਹੇ 200 ਕਿਲੋਮੀਟਰ ਜਾਏ, ਫੇਲ ਤਾਂ ਨਹੀਂ ਕਰਦਾ ਕੋਈ?
ਨਹੀਂ ਫੇਲ ਕਰਦਾ।
ਸੋ ਚਵਾਈ ਵਾਲੇ ਪਾਸੇ ਵੀਰ ਕਹਿੰਦਾ ਬੇਫਿਕਰ ਹੋ ਜਾ, ਥਣ ਸੋਹਣਾ, ਆਹ ਸੌਰੀ, ਥਣ ਵੀ ਸੋਹਣਾ ਤੇ ਸਿੰਗ ਵੀ ਸੋਹਣਾ। ਸੋ ਪਿੱਠ ਪੁੜੇ ਬਣਤਰ ਦੇਖੋ ਤੇ ਬਾਕੀ ਲੇਵੇ ਡਿਜ਼ਾਈਨ ਡਿਊਨ ਦੇਖੋ, ਬਹੁਤ ਚੰਗੇ ਆ ਤੇ ਟੇਲ A to Z black ਆ, ਜਮਾ ਚੰਗੀ ਝੋਟੀ ਆ। 75,000 ਦੀ, ਸਾਰਾ ਸੂਆ ਦੁੱਧ ਪੀ ਕੇ 3 ਮਹੀਨੇ ਚੈੱਕ ਕਰਾ ਕੇ 64 65,000 ਦੀ ਫਿਰ ਵੀ ਵਿਕ ਜੂਗੀ ਇਹ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
9878885025।
ਪਿੰਡ ਢਪਾਲੀ, ਜ਼ਿਲ੍ਹਾ BARNALA, ਪਲੂਣ ਝੋਟੀ ਸੂਈ ਵੀ ਤੇ ਪਲੂਣ ਵਹਿੜ ਸੂਈ ਵੀ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।